एज ए स्टेट इट्स ए बॉर्डर स्टेट प्रोग्रेसिव स्टेट है टर्बुलेंट भी रहा है टाइम टू टाइम एद चाहे स्टेट एजेंसी हो इनसाइडर हों या आउटसाइडर हों कुछ ना कुछ कुछ ना कुछ करते रहते हैं ਕੀ ਹਾਰਮੋਨੀ ਕਾਮਨਲ ਹਾਰਮੋਨੀ ਜਿਹੜੀ ਹੈ ਉਹ ਡਿਸਟਰਪਟ ਹੋਏ ਲੋਕਾਂ ਦੇ ਜ਼ਿਹਨ ਚ ਪਰਸੈਪਸ਼ਨ ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸੈਬਟਾਜ ਕੀਤਾ ਜਾਵੇ ਜਿਹੜਾ ਹਾਰਡ ਮੰਡ ਪੀਸ ਹੁਣ ਐਕਟਰਸ ਜਿਹੜੇ ਹੈ ਬੋਥ ਇਨਸਾਈਡ ਐਂਡ ਆਊਟਸਾਈਡ ਆਰ ਕਿਚ ਇਸ ਯੂਜ਼ ਕਰਦੇ ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ ਉਹ ਵੀ ਅਕ੍ਰੋਸ ਦਾ ਬਾਰਡਰ ਵੀ ਆਂਦੀ ਸੀਗੀ ਅੰਦਰੋਂ ਵੀ ਆਂਦੀ ਸੀਗੀ ਹਿੰਡਰਲੈਂਡ ਤੋਂ ਵੀ ਵੈਪਨਸ ਹੁੰਦੇ ਹੁਣ ਵੈਪਨਸ ਜਿਹੜੇ ਆ ਰਹੇ ਨਾਰਕੋ টেরਰਿਜ਼ਮ ਜਿਹੜਾ ਹੋ ਰਿਹਾ ਉਹ ਭਾਰੋਂ ਵੀ ਹੋ ਰਿਹਾ ਅੰਦਰੋਂ ਵੀ ਹੋ ਰਿਹਾ ਜੀ ਰਿਕਰੂਟਮੈਂਟ ਆਫ ਫੁੱਟ ਸੋਲਜਰ ਐਟ ਸੈਟਰਾ ਜੇ ਤੁਸੀਂ ਦੇਖ ਹੀ ਰਹੇ ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸਾਈ ਆਪਸ ਕਹਿੰਦੇ ਸਾਈ ਆਪਸ ਇਕ ਇਹ ਮਿਲਟਰੀ ਦੇ ਇੱਕ ਟਰਮ ਹੈ ਸਾਈ ਆਪਸ ਇੱਥੇ ਸੋਸ਼ਲ ਮੀਡੀਆ ਦਾ ਯੂਜ਼ ਕਾਫੀ ਕੀਤਾ ਜਾ ਰਿਹਾ ਹੈ ਤੇ ਯੂਜ਼ ਕਿਵੇਂ ਕੀਤਾ ਜਾ ਰਿਹਾ ਹੈ ਕਿ ਧੀਰੇ ਧੀਰੇ ਇਦਾਂ ਦੇ ਨੈਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ ਜਨਰਲ ਪਬਲਿਕ ਦੇ ਦਿਮਾਗ 'ਚ ਆਏ ਕਿਉਂਕਿ ਸੋਸ਼ਲ ਮੀਡੀਆ ਇਸ ਸਮਥਿੰਗ ਵਿਚ एवरीवन ਸੀ ਫੇਸਬੁੱਕ ਯੂਜ਼ਰਸ ਕਿੰਨੇ ਹਨ ਟਵਿੱਟਰ ਯੂਜ਼ਰਸ ਕਿੰਨੇ ਹਨ ਅ ਇੰਸਟਾਗ੍ਰam ਯੂਜ਼ਰਸ ਕਿੰਨੇ ਹਨ ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ ਦੋ ਵਾਰ ਦੇਖ ਰਹੇ ਹੋ ਚਾਰ ਵਾਰ ਦੇਖ ਰਹੇ ਹੋ ਤੇ ਕੁਝ ਨਾ ਕੁਝ ਤਾਂ ਦਿਮਾਗ ਤੇ ਆਏਗਾ ਕਿ ਜਿਹੜਾ ਉਹਨਾਂ ਨੇ ਨਰੇਟਿਵ ਸੈੱਟ ਕਰਨਾ ਹੈ ਉਹ ਨਰੇਟਿਵ ਸੈੱਟ ਕਰਨ ਚ ਕਾਮਯਾਬ ਹੋ ਜਾਂਦੇ ਕਈ ਵਾਰ ਤੇ ਇਹ ਇਮਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਐਸਾ ਇਮਪ੍ਰੈਸ਼ਨ ਦਿਆ ਜਾ ਰਿਹਾ ਹੈ ਕਿ ਚੀਜ਼ਾਂ ਠੀਕ ਨਹੀਂ ਹੈ ਜੋ ਕਿ ਬਿਲਕੁਲ ਕਰਤ ਹੈ ਪੰਜਾਬ ਪੁਲਿਸ ਇਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਫਰ ਵੈਰੀ ਐਕਟਿਵ ਔਰ ਤੇ ਸਾਈਬਰ ਸਪੇਸ ਨੂੰ ਡੋਮਿਨੇਟ ਕਰਕੇ ਰੱਖਦੀ ਹੈ ਬਿਕੋਜ਼ ਆਫ ਦਾ ਸੈਂਸਿਟਿਵਿਟੀ ਐਂਡ ਬਿਕੋਜ਼ ਬੀਇੰਗ ਅ ਬਾਰਡਰ ਸਟੇਟ ਸਾਈਬਰ ਪੈਟਰੋਲਿੰਗ ਜਿਹੜੀ ਹੈ ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ ਡਿਸਟ੍ਰਿਕਟ ਪੁਲਿਸਸ ਵੀ ਤੇ ਲੁਧਿਆਣਾ ਪੁਲਿਸ ਵੀ ਕਰ ਰਹੀ ਹੈ ਜੀ ਐਂਡ ਵੀ ਸ਼ੀਲਡ ਦਾ ਜਨਰਲ ਪਬਲਿਕ ਜਿੰਨਾ ਸ਼ੀਲਡ ਹੋ ਸਕਦਾ ਹੈ ਆਪਾਂ ਸ਼ੀਲਡ ਕਰਦੇ ਆਂ ਜਨਰਲ ਪਬਲਿਕ ਨੂੰ ਇਸ ਪ੍ਰੋਪਗੈਂਡਾ ਤੋਂ ਬਚਨ ਲਈ ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ ਜੀ ਅਰਸ਼ਦੀਪ ਅਰਸ਼ਦੀਪ ਸਿੰਘ ਸੈਣੀ ਇਹ ਹੈ ਪ੍ਰੈਸ ਨੋਟ ਜਿਹੜਾ ਪੂਰਾ ਮੈਂ ਸਿਰ ਤੁਹਾਨੂੰ ਬਰੀਫ ਕਰ ਰਹੇ ਆਂ ਕਿ ਵਾਟ ਇਜ਼ ਦਾ ਇੰਟੈਂਸ਼ਨ ਬਿਹਾਈਂਡ ਇਟ ਹੁਣ ਦੇਖੋ ਟਵਿੱਟਰ ਹੈਂਡਲ ਇਹ ਚਲਾ ਰਹੇ ਆ ਜੀ 6-7 ਸਾਲ ਤੋਂ ਚਲਾ ਰਹੇ ਆ 14000 ਜਿਹੜੇ ਯੂਜ਼ਰ ਨੇ 13000 ਹੁਣ ਅਗਰ ਤੁਸੀਂ ਐਨਲਾਈਜ਼ ਕਰੋ ਆਰਾਮ ਨਾਲ ਜਿਹੜੇ ਸਾਡੇ ਐਕਸਪਰਟਸ ਐ ਸੋਸ਼ਲ ਮੀਡੀਆ ਸੈਲ ਦੇ ਸਾਈਬਰ ਸੈਲ ਦੇ ਐਕਸਪਰਟਸ ਐ ਸਾਡੇ ਆਪਣੇ ਮੁਲਾਜ਼ਮ ਜਦੋਂ ਐਨਲਾਈਜ਼ ਕਰਦੇ ਇਹਨੂੰ ਤੇ ਇੱਕ ਨਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ that always not well ਉਹ ਨਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਹਾ ਹੈ ਤੇ ਕਾਫੀ ਕੁਝ ਨਿਕਲ ਕੇ ਆਇਆ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵੇ ਹੈ ਕਿ ਇੱਕ ਇੱਕ ਪਹਿਲਾਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰੋ, ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ, ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ? ਐਂਡ ਇਹ ਕਰਦੇ ਹੀ ਹੈ। ਜਿ세 ਇੱਕ ਕਾਫੀ ਪੜਾ ਲਿਖਾ ਬੰਦਾ ਹੈ ਵੈਲ ਰੈਡ ਹੈ ਤੇ ਤੁਸੀਂ ਇਸ ਦਾ ਟਵਿੱਟਰ ਅਕਾਊਂਟ ਖੋਲ੍ਹਿਆ ਤੁਸੀਂ ਤੁਸੀਂ ਦੇਖੋ ਕਿਸ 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 ਤਰ੍ਹਾਂ ਦੀ ਦੇਖ ਰਹੇ ਹੋ ਨਾ ਤੁਸੀਂ ਕਿਸ ਕਿਸ ਤਰ੍ਹਾਂ ਦੀ ਪੋਸਟ ਪਾਈ ਜਾ ਰਹੀ ਹੈ نیچے ਕਮੈਂਟਸ ਆ ਰਹੇ ਹਨ ਸੋ ਦਿਸ ਇਜ਼ ਵੀ ਨੀਡ ਟੂ ਬੀ ਵੇਅਰ ਆਫ ਸੱਚ ਪੀਪਲ ਇਹ ਇਨਸਾਈਡ ਸਟੇਟ ਐਕਟਰਸ ਹੈ ਇਹਦੇ ਪਿੱਛੇ ਕੌਣ ਹੈ ਉਹ ਵੀ ਅਪਨ ਜਲਦੀ ਪਤਾ ਲਗਾ ਲਵਾਂਗੇ ਕਿ ਕਿਸ ਕਿਸ ਦੇ ਇਸ਼ਾਰੇ ਤੇ ਇਹ ਕੰਮ ਕਰ ਰਹੇ ਤੇ ਇਹਨੂੰ ਆਪਾਂ ਫੜਿਆ ਜੀ ਤੇ ਬੀਐਨਐਸ ਤੇ ਆਈਟੀ ਐਕਟ ਦੇ ਅਧੀਨ ਪਰਚਾ ਦਿੱਤਾ ਐਫਆਰ ਵਾਸ ਰਜਿਸਟਰਡ ਹੋਰ ਇਨ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਦਾ ਇੰਟention ਕੀ ਹੈ ਇਹ ਸਬ ਕਰਨ ਲਈ ਤੇ ਇਹਦੇ ਕਿੰਨੇ ਪੋਸੀਬਲ ਲਿੰਕਸ ਹੋ ਸਕਤੇ ਹਨ ਰੈਡੀਕਲਸ ਨਾਲ ਇੱਕ ਕਾਫੀ ਇੰਪੋਰਟੈਂਟ ਜੀਜ਼ ਹੈ ਥਿਸ ਇਸ ਨਾਟ ਸਮਥਿੰਗ ਵਿਚ ਇਜ਼ ਬੇਸਿਕ ਕਿ ਕਰਾਇਮ ਹੋ ਗਿਆ ਜੀ ਆਪਾਂ ਬੀਸੀ ਕਰ ਰਹੇ ਜੀ ਦੋ ਵੈਪਨ ਫੜ ਲੇ ਚਾਰ ਫੜ ਲੇ ਇਹ ਕਰ ਲਿਆ ਇਸ ਨੋਟ ਦਰ ਇਜ਼ ਸਮਥਿੰਗ ਮੋਰ ਟੂ ਇਟ ਜਿਵੇਂ ਆ ਦੇਖੋ ਜੀ ਇਹ ਨੇ ਪੋਸਟ ਪਾਈ ਹੈ ਸਾਡੇ ਗੁਰੂਆਂ ਨੂੰ ਮੁਸਲਮ ਕਿੰਗਸ ਨਾਲ ਇਕੁਇਟ ਕਰ ਰਹੇ ਜੀ ਡਾਇਰੈਕਟ ਕੁਛ ਨਹੀਂ ਪਾ ਰਹੇ ਦੇਖੋ ਜੋ ਪੜੇ ਲਿਖੇ ਬੰਦੇ ਹੈ ਉਹ ਡਾਇਰੈਕਟ ਨਹੀਂ ਹੈ ਉਹਨਾਂ ਨੇ ਇਨਡਾਇਰੈਕਟਲੀ ਇੱਕੀ ਚੀਜ਼ ਦਸ ਤਰੀਕੇ ਨਾਲ ਪਾਣੀ ਹੈ ਕਿ ਬੰਦੇ ਦੇ ਸਬਕੌਨਸ਼ੀਅਸ ਮਾਈਂਡ ਚ ਉਹ ਚੀਜ਼ ਬਸ ਜਾਏ ਫਿਰ ਅਗੇਨ ਹਿੰਦੂ ਹਿੰਦੂ ਮੁਸਲਮਸ ਇੰਡੀਅਨ ਸੈਂਟੀਮੈਂਟਸ ਆਫ ਮੁਸਲਮਸ ਹਿੰਦੂ ਡਾਕਟਰਸ ਦੇ ਬਾਰੇ ਗੱਲ ਕਰ ਰਿਹਾ ਹੈ ਫਿਰ ਕਨਵਰਜੈਂਸ ਨੂੰ ਕਨਵਰਜੈਂਸ ਨੂੰ ਡਰੱਗਸ ਤੇ ਕੈਂਸਰ ਨਾਲ ਇਕੁਏਟ ਕਰ ਰਿਹਾ ਹੈ ਅਗਰ ਕਨਵਰਜੈਂਸ ਨੂੰ ਡਰੱਗਸ ਐਂਡ ਕਨਵਰਜੈਂਸ ਨਾਲ ਇਕੁਏਟ ਕਰ ਰਿਹਾ ਹੈ ਦੈਨ again he is talking about indian muslims fir mm -hmm. specifically apan kyon oh padya hai ki eh kenda ji ludhiana city da demography change ho gayi hai tonu lag raha hai demography change ho gayi ji demography ki population composition hi change ho gaya ji hun eh cheez banda 10 bar alag alag angles ton paaye te tode dimag vich bijay jog gaya कि डेमोग्राफी चेंज हो गई है कि एक पर्टिकुलर जड़ी जी वो बाहरों आकर बसती जा रही है बसती जा रही है ही इज गॉट नो बिजनेस टू डू इट ये एक वेल प्लैंड प्रोपागेंडा है जोड़ा आप खत्म करना एंड वी आर कमिटेड टू फिनिश ऑफ दिस प्रोपागेंडा आ, नहीं, रोपर तो लेके तो दस साल यूके हैं जी okay. दो हजार चौदह से इंडिया आया उस तो पहला दस साल यूके रहा है नहीं जी पढ़न गया कोई कार्रवाई नहीं जी that is a thing which is important ਸਰ ਹੋਲੀ ਕੋਈ ਗੱਡਾਂ ਨਹੀਂ ਹੈਗੇ ਨਹੀਂ ਕਿਉਂਕਿ ਹੋਲੀ ਕਾਪ ਦੇ ਦੇਖੀ ਜੀ ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈ ਟੈਕਨੀਕਲ ਇਨਵੈਸਟੀਗੇਸ਼ਨ ਚ ਇੱਕ ਇੱਕ ਜਿਹੜਾ ਯੂਜ਼ਰ ਹੈ ਉਹਦਾ ਕੀ ਕੰਟੈਂਟ ਹੈ ਇੰਟੈਂਟ ਕੀ ਹੈ ਕਿੰਨੀ ਉਹਦੀ ਰੀਚ ਹੈ ਉਹ ਚਾਹ ਕੀ ਰਿਹਾ ਹੈ ਜਦ ਤੁਸੀਂ ਇੱਕ ਆਥਰ ਬਾਰੇ ਕੋਈ ਕਿਤਾਬ ਪੜੋ ਜੀ ਤੁਸੀਂ 10 ਪੇਜ ਅਗਰ ਪਹਿਲੇ ਦੇ ਪੜ ਲਓ ਤੁਹਾਨੂੰ ਪਤਾ ਲੱਗ ਜਾਂਦਾ ਕਿ ਆਥਰ ਦਾ ਮਾਈਂਡਸੈਟ ਕੀ ਹੈ सेम माइंडसैट अपना हरेक यूजर टेक टाइम बट वील गेट इन टू बोटम ऑफ इट एंड वील प्रोटेक्ट अवर सोसाइटी अवर स्टेट फ्रॉम सच प्रोपरगंडा नहीं हम तक तो सामने नहीं आया है बट सटनली ही हैज सम ਸਮਪੈਕਿੰਗ ਸਰੋ ਡਿਜੀਟਲ ਆਰਗੇਨਾਈਜੇਸ਼ਨ ਦੇ ਨਾਮ ਹੈਗਾ ਕਨੈਕਟ ਯਾ ਕਰਾਸ ਬਾਰਡਰ ਲਿੰਕ ਤੇ ਯਾ ਨਹੀਂ ਨਹੀਂ ਇਹ ਇਹ ਹਰ ਕਿਸੇ ਨਾਲ ਲਿੰਕ ਸਕਦੇ ਹੈ ਹਰੇਕ ਟਰਮ ਨੂੰ ਟਾਰਗੇਟ ਕੀਤਾ ਗਿਆ ਕੋਈ ਸਿੰਗਲ ਨਹੀਂ ਹੈ ਨਹੀਂ ਨਹੀਂ ਹੈ ਰਿੰਦੇ ਤੁਸੀਂ ਦੇਖੋ ਨਾ ਮੈਂ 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 ਉਹੀ ਕਹਿ ਰਿਹਾ ਸਰੋ ਥਾਟਸ ਵੀ ਹੋ ਸਕਦੇ ਮੈਂ ਉਹੀ ਕਹਿ ਨਹੀਂ ਨਹੀਂ ਮੈਂ ਮੈਂ ਉਹੀ ਕਹਿ ਰਿਹਾ ਤੁਸੀਂ ਚੀਜ਼ ਨੂੰ ਤੁਸੀਂ ਯੂਅਰ ਜਰਨਲਿਸਟ ਤੁਸੀਂ ਚੀਜ਼ ਨੂੰ ਅ ਇੱਕ ਪਰਟੀਕੂਲਰ ਥਾਟ ਇਨਫਿਊਜ਼ ਕਰਨਾ ਹੈ ਲੇਕਿਨ ਇਦਾਂ ਵੀ ਨਹੀਂ ਲੱਗਣਾ ਚਾਹੀਦਾ ਹੈ ਕਿ ਤੁਸੀਂ ਇੱਕ ਤਰਫੇ ਹੋ ਤੁਸੀਂ 80% ਇੱਕ ਚੀਜ਼ ਕਹੀ ਤੇ 20% ਕੁਝ ਹੋਰ ਕਹਿੰਦੀ ਤੇ ਉਹ ਥੋੜਾ ਜਿਹਾ ਨਿਊਟਰਲ ਲੱਗਦਾ ਤੇ ਉਹ ਚੀਜ਼ ਜ਼ਰੂਰੀ ਹੈ ਜੀ ਜਿਹਦਾ ਕੋਈ ਨਾ ਵੀ ਹੈ ਨਾ ਬੈਠਾ ਹਾਂਜੀ ਜਿਹਦਾ ਕੋਈ ਪੁੱਛਦਾ ਵੀ ਹੈਗਾ ਜਿਹੜਾ ਤੁਹਾਨੂੰ ਸਟੱਡੀ ਦੇ ਰਿਹਾ ਹੋ ਸਕਦਾ ਜੀ ਹੋ ਸਕਦਾ ਇਹ ਇਟਸ ਮੈਟਰ ਆਫ ਇਨਵੈਸਟੀਗੇਸ਼ਨ ਜਦੋਂ ਤੁਸੀਂ ਕਹਿੰਦੇ 10 ਸਾਲ ਲਈ ਯੂਕੇ ਰਹਿ ਕੇ ਆਇਆ ਕਦੋਂ ਹੀ ਲਿਆ ਹੁੰਦਾ ਕਦੋਂ ਤੱਕ 2014 ਜਿੰਨੀ ਆਂਦਾ ਜੀ ਔਨ ਔਨਲਾਈਨ ਔਨਲਾਈਨ ਪੜਾ ਲਿਖਾ ਹੈ ਜੀ ਔਨਲਾਈਨ ਇਹ ਕੋਰਸਸ ਕਰਾਂਦਾ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਐਕਸਪਰਟ ਹੈ ਜੀ ਤਾਂ ਜਿਵੇਂ ਅਫਰੀਕਾ ਦੇ ਆਪ ਦੇਖੇ ਵੀ ਆ ਰਹੇ ਨੇ ਕਿ ਬਹੁਤ ਸਾਰੇ ਟੈਰਰਿਸਟ ਐਸੇ ਆ ਜਿਵੇਂ ਇਹ ਹੈ ਕਿ ਟੱਚ ਵਿੱਚ ਹੁੰਦੇ ਜੀ ਕਿ ਅੱਜ ਵੀ ਉहां पे ਰੈਡੀਕਲ ਹੋ ਵੀ ਸਕਦਾ ਹੈ ਜੀ ਹੋ ਵੀ ਸਕਦਾ ਹੈ ਸਟੇਟ ਐਕਟਰਸ ਵੀ ਹੋ ਸਕਤੇ ਹਨ ਹੈ ਜੀ ਇਹਦੇ ਵਿੱਚ ਇਹ ਹੈ 100% ਤੇ ਆਊਟਸਟੇਟ ਸਟੇਟ ਐਕਟਰ ਵੀ ਹੈ ਇਹ ਬ੍ਰੇਨ ਵੋਸ਼ ਹੈ ਜਾਂ ਇਹਨੂੰ ਪੈਸੇ ਮਿਲਦੇ ਨੇ ਇਸ ਚੀਜ਼ ਦੇ ਪੈਸੇ ਵੀ ਮਿਲ ਸਕਦੇ ਨੇ ਜੀ ਦਾ ਫਾਈਨੈਂਸ਼ੀਅਲ ट्रांजੈਕਸ਼ਨ ਜਿਹੜੀ ਹੈ ਆਪਾਂ ਉਹ ਪੂਰੀ ਸਰਚ ਕਰ ਰਹੇ ਹਾਂ ਜੀ ਇਹ ਵੀ ਕੰਮ ਖੋਲੇ ਸੀ ਹਾਂ ਜੀ ਕੰਮ ਕਰ ਬੈਠ ਕੇ ਇਹ ਔਨਲਾਈਨ ਕਲਾਸਿਸ ਦਿੰਦਾ ਮੈਨੂੰ ਐਸੇ ਕੁਝ ਨਹੀਂ ਲੱਗਦਾ ਕਿ ਵੀ ਮੋਰਗਿਆਂ ਨੂੰ ਪੜਿਆ ਗਿਆ ਕੌਣ ਕੌਣ ਨੇੜਿਆਂ ਹੀ ਜ਼ਿਆਦਾ ਬੰਦੇ ਨੂੰ ਇਹ ਇਟ ਇਸ ਮੈਟਰ ਆਫ ਇਨਵੈਸਟੀਗੇਸ਼ਨ ਸਰ ਜੀ ਇਹ ਕੋਸ਼ਿਸ਼ ਕਿਤੇ ਹਰ ਚੀਜ਼ ਹਰ ਚੀਜ਼ ਚੈੱਕ ਕਰ ਲਈਏ ਜੀ ਬਾਹਰੋਂ ਫੰਡਿੰਗ ਕਿੱਥੋਂ ਆ ਰਹੀ ਹੈ ਪਰ ਬਾਹਰੋਂ ਫੰਡਿੰਗ ਅੰਦਰ ਫੰਡਿੰਗ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਬੇਸਿਕਲੀ ਬੇਸਿਕਲੀ ਤੁਹਾਨੂੰ ਜਿਹੜਾ ਦੱਸਣਾ ਸੀਗਾ ਉਹ ਦੱਸਣਾ ਸੀਗਾ ਇਹ ਨਵੀਂ ਚੀਜ਼ ਜੁੜੀ नहीं तो नहीं है पिछले तीन चार साल तो सोशल मीडिया बहुत एक्टिव हो गया ये जी चीज़ है इस तो नो और अपने सिटीजनस प्रोटेक्ट करना सर, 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 नहीं जी ही इज परफेक्टली तो कल दसागे कल कल